ਨਾ ਕਿ ਗ੍ਰਹਿ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮਐਲਏ ਹੈ ਸਮੇਂ ਦੇ, ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣੇ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਹਦੇ ਖਿਲਾਫ ਐਕਸ਼ਨ ਲਵੇ। ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ। ਮੇਰੇ ਮੈਂ ਲੂਪ ਚਾਹੂੰਗਾ, ਮੈਂ ਜਿੱਥੇ ਵੀ ਲੋੜ ਪਈ, ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ ਰਾਜਪੁਰਾ ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ, ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਹੈ ਉੱਥੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲ ਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ ਰਾਜਪੁਰਾ, ਉਹ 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 ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀਂ, ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਨੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ, ਅਸੀਂ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ ਪਟਿਆਲਾ ਦੋ ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, ਐਮਐਲਏ ਧੱਕਾ ਕਰਦਾ ਹੈਗਾ ਜਾਂ ਉੱਥੇ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਉਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ- ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਬੁਰਸ਼ਾਗਰਦੀ ਹੈਗੀ, ਸਰਕਾਰ ਦੀ ਗੁੰਡਾਗਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਨ੍ਹਾਂ ਨੂੰ ਅੱਗੇ ਕੁਝ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਸ ਮਗਰੂਰ ਨੇ, ਉਹਨਾਂ ਦਾ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਡੇ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਨੂੰ ਖਾਸ ਤੌਰ ਤੇ, ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖ ਰਹੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹ ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ, ਉਹਨੂੰ ਭੰਗ ਨਹੀਂ ਹੋਣ ਦੇਵਾਂਗੇ।
ਸਰ, ਤੁਸੀਂ ਪਿੱਛੇ ਜਿਹੇ ਕਹਿੰਦੇ ਸੀ ਅਫੀਮ ਦੇ ਠੇਕੇ ਖੋਲ੍ਹੇ ਜਾਣ ਪੰਜਾਬ 'ਚ, ਇੱਦਾਂ ਦੀ ਗੱਲ ਕੀਤੀ ਸੀ।
ਦੇਖੋ, ਮੇਰਾ ਹੈਗਾ ਐਨਡੀਪੀਐਸ ਅਮੈਂਡਮੈਂਟ ਐਕਟ। ਲੋਕਾਂ ਨੇ ਉਹਨੂੰ ਚਾਹੇ ਵਧਾ ਲੈਣ ਕਿ ਅਫੀਮ ਦੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਅਫੀਮ ਦੀ ਖੇਤੀ ਦੀ ਗੱਲ ਨਹੀਂ ਕੀਤੀ। ਉਹ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਦੀ ਐਕਸਟੈਂਸ਼ਨ ਕਰ ਨੂੰ ਵਧਾ ਲਿਆ ਹੈਗਾ। ਐਨਡੀਪੀਐਸ ਐਕਟ ਇਹ ਹੈਗਾ ਕਿ ਜਿਹੜੇ ਅਫੀਮ ਭੁੱਕੀ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਸੀਗਾ ਨਿਸ਼ਚਿਤ ਮਾਤਰਾ 'ਚ, ਔਰ ਹਾੜ੍ਹ- ਹਾੜ੍ਹੀਆਂ ਵੇਲੇ ਜ਼ਿਆਦੇ, ਫਸਲਾਂ ਦੀ ਕਟਾਈ ਵਟਾਈ ਵੇਲੇ ਜ਼ਿਆਦੇ ਹੁੰਦਾ ਸੀਗਾ, ਨਹੀਂ ਮਾੜੀ ਮੋਟੀ ਲੋਕੀ ਵਰਤਦੇ ਸੀਗੇ। ਉਹ ਇਹਨਾਂ ਨੇ ਪਚਾਸੀ ਜੋ ਬੈਨ ਕਰਤੀ, ਉਹਨੇ ਵਰਤਣ ਵਾਲੇ ਅਪਰਾਧੀ ਕਹਿ ਦਿੱਤੇ। ਉਹ ਅਪਰਾਧੀ ਹੈ ਹੀ ਨਹੀਂ।
ਸ਼ਰਾਬ ਸ਼ਰਾਬ ਵੱਧ ਖਤਰਨਾਕ ਹੈ, ਉਹ ਅਪਰਾਧੀ ਕਿਉਂ ਨਹੀਂ ਹੈਗੀ? ਉਹਦੇ ਠੇਕੇ ਖੋਲ੍ਹੀ ਬੈਠੇ ਹੈਗੇ ਆ। ਫੀਮ ਭੁੱਕੀ ਉਹਨਾਂ ਘੱਟ ਖਤਰਨਾਕ ਹੈ, ਕੋਈ ਜਿਗਰ ਨਹੀਂ ਖਰਾਬ ਕਰਦੀ, ਕੋਈ ਲੜਾਈ ਝਗੜਾ ਨਹੀਂ ਕਰਦੀ। ਸ਼ਰਾਬ ਵਾਲਾ ਬੰਦਾ ਲੜਾਈ ਝਗੜਾ ਵੀ ਕਰਦਾ, ਘਰ 'ਚ ਔਰਤਾਂ ਦੀ ਕੁੱਟਮਾਰ ਵੀ ਹੁੰਦੀ ਹੈ, ਐਕਸੀਡੈਂਟ ਹੁੰਦੇ ਆ, ਹੋਰ ਅਪਰਾਧ ਬਹੁਤ ਸ਼ਰਾਬ ਪੀ ਕੇ ਹੁੰਦੇ ਹੈਗੇ। ਉਧਰ ਕੋਈ ਸਰਕਾਰ ਦਾ ਧਿਆਨ ਨਹੀਂ, ਕਿਉਂਕਿ ਤਿੰਨ ਉਹਦੇ 'ਚ ਸਟੇਕ ਹੋਲਡਰ ਹੈਗੇ ਆ। ਇੱਕ ਜਿੱਥੋਂ ਸ਼ਰਾਬ ਬਣਦੀ ਹੈ, ਜਿਹਨ ਡਿਸਟਿਲਰੀਆਂ ਹੈਗੀਆਂ, ਦੂਜਾ ਜਿਹੜੇ ਵੱਡੇ ਪੌਂਟੀ ਚੱਢਾ ਵਰਗੇ, ਹੁਣ ਤਾਂ ਇਸ ਇਸ ਧਰਤੀ ਤੇ ਹੈ ਨਹੀਂ ਉਹ ਵਿਚਾਰੇ, ਉਹ ਉਹਨਾਂ ਦੇ ਵਰਗੇ ਵੱਡੇ ਠੇਕੇਦਾਰ, ਤੀਜਾ ਸਰਕਾਰ ਖੁਦ ਕਮਾਈ ਕਰਦੀ ਸ਼ਰਾਬ ਦੇ ਕਾਰੋਬਾਰ ਚੋਂ ਐਕਸਾਈਜ਼ ਲੈ ਕੇ। ਸੋ ਕਿਉਂਕਿ ਤਿੰਨ ਵੱਡੇ ਸਟੇਕ ਹੋਲਡਰ ਹੈ, ਉਧਰ ਕੋਈ ਧਿਆਨ ਨਹੀਂ ਹੈਗਾ। ਬਾਕੀ ਫੀਮ ਭੁੱਕੀ ਵਾਲੇ ਗਰੀਬ ਜਿਹੇ ਬੰਦੇ, ਉਹਨਾਂ ਨੂੰ ਮਤਲਬ ਚੁੱਕ ਕੇ ਅਜੇ ਵੀ ਚੌਵੀ ਹਜ਼ਾਰ ਬੰਦਾ ਕੋਟੇ ਲੱਗੇ ਹੋਏ ਡੀ ਐਸ ਐਸ ਪੀਆਂ ਦੇ ਕਿ ਤੁਸੀਂ ਇਸ ਮਹੀਨੇ ਫੀਮ ਭੁੱਕੀ ਵਾਲੇ ਨੇ ਫੜਨੇ ਹੀ ਫੜਨੇ ਹੈਗੇ, ਜਿਹੜੀ ਕਿ ਉਹ ਅਪਰਾਧੀ ਹੈ ਨਹੀਂ, ਉਹ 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 ਬਿਮਾਰ ਨੇ, ਉਹਨਾਂ ਦਾ ਬਤੌਰ ਬਿਮਾਰ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਨੂੰ ਮੁਕੰਮਲ ਨਸ਼ਾ ਮੁਕਤ ਕਰਨ ਵੱਲ ਨਹੀਂ ਵਧਦੇ ਵੱਖ-ਵੱਖ ਤਰੀਕਿਆਂ ਨਾਲ, ਉਹਨਾਂ ਦੀ ਜਿਹੜੀ ਲੋੜ ਮੁਤਾਬਕ ਉਹਨਾਂ ਨੂੰ ਸਪਲਾਈ ਹੋਣੀ ਚਾਹੀਦੀ। ਜਿਸ ਤਰ੍ਹਾਂ ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਜਿਹੜੇ ਕਾਨੂੰਨ ਸੀਗੇ, ਜਿਹੜੇ ਡਰੱਗ ਲਾਅ ਸੀਗੇ, ਉਹ ਚੇਂਜ ਕਰ ਲਏ। ਕਿਸ ਵੇਲੇ ਭੰਗ ਸਮੱਸਿਆ ਸੀ ਸਾਰੇ ਯੂਰਪ ਤੇ ਕੈਨੇਡਾ ਤੇ ਨਾਰਥ ਅਮਰੀਕਾ, ਅੱਜ ਭੰਗ ਉੱਥੇ ਖੁੱਲ੍ਹੀ ਮਿਲਦੀ ਹੈਗੀ ਹੈ। ਭੰਗ ਦੀਆਂ ਕੌਫੀਆਂ ਨੇ, ਭੰਗ ਦੀਆਂ ਟੌਫੀਆਂ ਨੇ, ਭੰਗ ਦੀਆਂ ਦੁਕਾਨਾਂ ਨੇ, ਜਿੱਥੋਂ ਤੁਸੀਂ ਭੰਗ ਤੋਂ ਔਰ ਐਨ ਕਿੰਨੇ ਗ੍ਰਾਮ ਭੰਗ, ਤੀਹ ਗ੍ਰਾਮ ਭੰਗ ਲੈ ਕੇ ਬੰਦਾ ਜੇਲ੍ਹ 'ਚ ਪਾ ਕੇ ਤੁਰ ਫਿਰ ਸਕਦਾ ਆਪਣੀ ਵਰਤੋਂ ਵਾਸਤੇ। ਇਹ ਵੀ ਕਹਿ ਦਿੱਤਾ ਅਮਰੀਕਾ ਨੇ ਕਿ ਪੰਜ ਤੋਂ ਲੈ ਕੇ ਪੈਂਤੀ ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਭੰਗ ਦੇ ਬੰਦਾ ਲਾ ਸਕਦਾ ਆਪਣੀ ਨਿੱਜੀ ਵਰਤੋਂ ਵਾਸਤੇ। ਸੋ ਮੈਂ ਸੁਜੈਸਟ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਇੱਦਾਂ ਦੀ ਆਪਣੀ ਜਿਹੜੀ ਡਰੱਗ ਪਾਲਿਸੀ ਹੈ, ਇਹ ਪੁਨਿਟਿਵ ਨਾ ਹੋਵੇ, ਸਜ਼ਾ ਵਾਲੀ ਨਾ ਹੋਵੇ, ਇਹ ਸਹਿਯੋਗ ਵਾਲੀ ਹੋਵੇ, ਮਦਦ ਵਾਲੀ ਹੋਵੇ। ਤੇ ਇਹਨਾਂ ਨੇ ਇਹ ਡੰਡੇ ਨਾਲ ਨਸ਼ੇ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਲਾਅ ਐਂਡ ਆਰਡਰ ਪ੍ਰੋਬਲਮ ਹੈ ਹੀ ਨਹੀਂ, ਇਹ ਪ੍ਰੋਬਲਮ ਹੈਗੀ ਸਮਾਜ ਦੀ ਪ੍ਰੋਬਲਮ ਹੈ। ਨਸ਼ਿਆਂ ਦੀ ਪ੍ਰੋਬਲਮ ਬਹੁਤ ਮਲਟੀ ਐਂਗਲ ਪ੍ਰੋਬਲਮ ਹੈਗੀ, ਉਹਨੂੰ ਹਰ ਐਂਗਲ ਤੋਂ ਟੱਚ ਕਰਨਾ ਚਾਹੀਦਾ। ਔਰ ਜਿਹੜਾ ਨਸ਼ਾ ਕਾਨੂੰਨ ਹੈਗਾ, ਐਨਡੀਪੀਐਸ ਜਿਹੜਾ ਬਿੱਲ ਹੈਗਾ, ਉਹਨੂੰ ਬਦਲਣਾ ਚਾਹੀਦਾ। ਕਿਉਂਕਿ ਮੈਂ ਮਹਿਸੂਸ ਕਰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਿ ਟੈਰਰਿਜ਼ਮ ਵੇਲੇ ਇੱਕ ਹਥਿਆਰ ਸੀ ਪੁਲਿਸ ਕੋਲ ਕਿ ਮੁੰਡਾ ਚੁੱਕ ਲਿਆ, ਕਹਿ ਦਿਓਗਾ ਪੰਜ ਲੱਖ ਦਿਓ, ਨਹੀਂ ਮੁੰਡਾ ਸਵੇਰ ਨੂੰ ਮਾਰ ਦੇਵਾਂਗੇ, ਔਰ ਲੋਕਾਂ ਨੇ ਵੱਡੀ ਉਗਰਾਹੀ ਕੀਤੀ ਹੈ। ਐਨਡੀਪੀਐਸ ਐਕਟ ਜਾਣ ਤੋਂ ਉਦੋਂ ਜਿਹੜਾ ਟੈਰਰਿਜ਼ਮ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਹੈ ਪੁਲਿਸ ਕੋਲ, ਉਹ ਹੈਗਾ ਐਨਡੀਪੀਐਸ ਐਕਟ, ਕਿ ਥੋੜ੍ਹੀ ਫੀਮ ਭੁੱਕੀ ਪਾਈ ਨਿਸ਼ਚਿਤ ਮਾਤਰਾ ਤੋਂ ਵੱਧ ਤੇ ਕਿਹਾ ਦਸ ਸਾਲ ਦੀ ਕੈਦ ਹੈ ਇੱਕ ਇੱਕ ਵਾਰ ਦੀ, ਦੁਬਾਰਾ ਕਰੇ ਵੀਹ ਸਾਲ ਦੀ ਕੈਦ ਹੈ, ਉਮਰ ਕੈਦ ਹੈਗੀ ਹੈ। ਇੰਨਾ ਸਖਤ ਕਾਨੂੰਨ ਹੈਗਾ। ਉਹ ਕਾਨੂੰਨ ਬਦਲਣਾ ਹੈਗਾ ਤਾਂ ਕਿ ਲੋਕੀ ਜਿਹੜੇ ਮਾੜੇ ਨਸ਼ੇ ਹੈ ਡਰਦੇ ਹੋਏ, ਉਹ ਜਿਹੜੇ ਫੀਮ ਭੁੱਕੀ ਤੋਂ ਡਰਦੇ ਹੋਏ ਮਾੜੇ ਨਸ਼ੇ ਵੱਲ ਨਾ ਜਾਣ। ਉਹ ਮਹਿੰਗੇ ਹੋਣ ਕਰਕੇ ਮਾੜੇ ਨਸ਼ੇ ਲੈ ਰਹੇ ਹੈ, ਕੈਮੀਕਲ ਨਸ਼ੇ ਆ, ਮੈਡੀਕਲ ਨਸ਼ੇ ਆ, ਸਿੰਥੈਟਿਕ ਨਸ਼ੇ ਹੈਗੇ ਆ। ਉਹਨਾਂ ਨੂੰ ਬਚਾਉਣ ਵਾਸਤੇ ਲੋਕਾਂ ਨੂੰ, ਜਿਵੇਂ ਅਮਰੀਕਾ ਨੇ ਭੰਗ ਖੋਲ੍ਹੀ ਹੈਗੀ, ਜਿਵੇਂ ਕੈਨੇਡਾ ਨੇ ਭੰਗ ਖੋਲ੍ਹੀ ਹੈਗੀ, ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਨਸ਼ੇ ਜਿਹੜੇ ਜਿਹੜੇ ਸੌਫਟ ਨਸ਼ੇ ਸੀਗੇ, ਉਹ ਉਹਨਾਂ ਉਹਨਾਂ ਲਿਬਰਲਾਈਜ਼ ਕੀਤਾ ਹੈਗਾ। ਸੋ ਮੈਂ ਪੰਜਾਬ ਸਰਕਾਰ ਕੋਲ ਵੀ, ਇੰਡੀਆ ਸਰਕਾਰ ਕੋਲੋਂ ਮੰਗ ਕੀਤੀ ਸੀਗੀ, ਮੈਂ ਕਾਨੂੰਨ ਪੇਸ਼ ਕੀਤਾ ਸੀ ਐਨਡੀਪੀਐਸ ਅਮੈਂਡਮੈਂਟ ਬਿੱਲ, ਉਹ ਪਾਰਲੀਮੈਂਟ ਨੇ ਐਕਸੈਪਟ ਕੀਤਾ ਕਿ ਬਿਲਕੁਲ ਸਹੀ ਕਾਨੂੰਨ ਹੈ। ਉਹ ਬਹਿਸ ਵਾਸਤੇ ਨਹੀਂ ਲੱਗਿਆ, ਉਹ ਪਾਸ ਹੋਣਾ ਜਾਂ ਨਹੀਂ ਪਾਸ ਹੋਣਾ ਉਹ ਅਲੱਗ ਵਿਸ਼ਾ ਸੀਗਾ। ਮੈਂ ਆਪਣੇ ਕਾਨੂੰਨ ਨੂੰ ਫੇਰ ਰਿਵਾਈਵ ਕਰੂੰਗਾ।
ਜਿਉਂਦਾ ਕਰੂੰਗਾ। ਐ ਨਹੀਂ ਕਿ ਮੈਂ ਇਹਦਾ ਪੰਜਾਬ ਨਸ਼ੇ ਲਾਣਾ ਹੈਗਾ, ਪਰ ਪੰਜਾਬ ਨਸ਼ੇ ਕੱਢਣਾ ਹੈਗਾ ਤਾਂ ਤਾਂ ਇੱਕ ਰਸਤਾ ਮੇਰੇ ਵਾਲ ਵਿਚਾਰਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਜਿਹੜੀ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾ ਰਹੀ ਹੈ, ਕੱਲ ਰਾਤ ਨੂੰ ਫੇਰ ਮਰਡਰ ਹੋਇਆ ਹੈਗਾ ਪਟਿਆਲਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਲਾਅ ਐਂਡ ਆਰਡਰ ਦੀ ਜਿਹੜੀ?
ਲਾਡੇ ਬਹੁਤ ਸਾਰੇ ਪੰਜਾਬ 'ਚ ਹੀ ਹਾਲ ਹੈ ਇਹ, ਸਾਰੇ ਪੰਜਾਬ। ਹੁਣੇ ਮੇਰੇ ਕੋਲ ਸ਼ੁਤਰਾਣੇ ਹਲਕੇ ਦੇ ਬੰਦੇ ਆਏ ਸੀਗੇ, ਕਹਿੰਦੇ ਜੀ ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਚੋਰੀਆਂ, ਸ਼ਰੇਆਮ ਗਹਿਣੇ ਸੋਨਾ ਚੁੱਕਦੇ ਨੇ, ਸੋਨਾ ਚੋਰੀ ਕਰਦੇ ਨੇ, ਇੱਕ ਇੱਕ ਰਾਤ ਛੇ ਛੇ ਚੋਰੀਆਂ ਹੋ ਰਹੀਆਂ ਨੇ। ਅਮਨ ਕਾਨੂੰਨ ਦਾ ਤੇ ਲਾ ਐਂਡ ਆਰਡਰ ਦਾ ਬਹੁਤ ਹੀ ਮਾੜਾ ਹਾਲ ਹੈ ਪੰਜਾਬ ਵਿੱਚ। ਔਰ ਇਹੀ ਕਾਰਨ ਹੈ ਕਿ ਫਿਰੌਤੀਆਂ ਦੀ ਗੱਲ ਜਾਂ ਮਰਡਰ ਦੀ ਗੱਲ, ਚਾਹੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕ ਕਿੰਨੇ ਮਰਡਰ ਪਲੇਅਰਾਂ ਦੇ ਹੋ ਚੁੱਕੇ ਹੈਗੇ ਆ, ਬੈਂਕ ਡਕੈਤੀਆਂ ਹੋ ਚੁੱਕੀਆਂ ਹੈਗੀਆਂ ਔਰ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈਗਾ ਜੀ।
ਬੈਂਕ ਡਕੈਤੀ ਹੋਈ ਹੈ।
ਡਾਕਟਰ ਸਾਹਿਬ, ਰਵਨੀਤ ਬਿੱਟੂ ਬਣ ਗਏ ਰੇਲ ਮੰਤਰੀ।
ਹਾਂਜੀ।
ਤੇ ਤੁਸੀਂ ਤੁਹਾਡਾ ਇੱਕ ਪ੍ਰੋਜੈਕਟ ਹੈ ਰੇਲ ਰੇਲ ਦਾ, ਆਪਣਾ ਉਹਦਾ ਲਾਈਨ ਦਾ ਤੁਹਾਡਾ ਪ੍ਰੋਜੈਕਟ ਹੈਗਾ, ਤੁਹਾਨੂੰ ਲੱਗਦਾ ਕਿ ਤੁਹਾਡੀ ਹੈਲਪ ਕਰਨਗੇ ਉਹ?
ਹਾਂਜੀ। ਨਹੀਂ, ਦੇਖੋ, ਉਹਦੀ ਹੈਲਪ ਤੁਹਾਨੂੰ ਬਹੁਤੀ ਉਸ ਤਰ੍ਹਾਂ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਉਹ ਜਿਹੜੀ ਪਿੰਕ ਬੁੱਕ ਹੈਗੀ ਹੈ ਰੇਲਵੇ ਦੀ ਪ੍ਰੋਜੈਕਟ ਪਾਸ ਹੋਣ ਦੀ, ਉਹਦਾ ਹਿੱਸਾ ਹੈ। ਸੰਨ ਅਠਾਰਾਂ ਦੀ ਪਿੰਕ ਬੁੱਕ 'ਚ ਮ, ਚੰਡੀਗੜ੍ਹ ਮ, ਰਾਜਪੁਰਾ ਰੇਲ ਲਿੰਕ ਮਨਜ਼ੂਰ ਹੋ ਚੁੱਕਿਆ। ਰੇਲਵੇ ਡਿਪਾਰਟਮੈਂਟ ਨੇ, ਸਰਪ- ਇੰਡੀਅਨ ਗਵਰਨਮੈਂਟ ਨੇ, ਪਾਰਲੀ ਪਾਰਲੀਮੈਂਟ ਨੇ ਪਾਸ ਕਰ ਦਿੱਤਾ ਉਹ।
ਪਰ ਪੰਜਾਬ ਸਰਕਾਰ ਪ੍ਰੋਪਰਟੀ ਧਿਆਨ ਦੇ ਰਹੀ।
ਸੋ ਉੱਥੇ ਮੈਨੂੰ ਮਨਜ਼ੂਰੀ ਦੀ ਲੋੜ ਨਹੀਂ ਹੈਗੀ ਹੈ। ਲੋੜ ਹੈਗੀ ਹੈ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾਉਣ ਦੀ। ਜਿਹੜਾ ਮੈਂ ਰਾਜਪੁਰੇ ਤੋਂ ਲੈ ਕੇ ਰੂਟ ਦੇ ਨਾਲ ਨਾਲ ਚੰਡੀਗੜ੍ਹ ਨੂੰ ਅਸੀਂ ਟਰੈਕਟਰ ਮਾਰਚ ਕੱਢਣ ਲੱਗੇ ਹਾਂ ਥੋੜੇ ਚਿਰ ਤੱਕ, ਤਾਂ ਕਿ ਸਰਕਾਰ ਨੂੰ ਚੇਤਾ ਕਰਾਇਆ ਜਾ ਸਕੇ ਕਿ ਬਤਾਲੀ ਏਕੜ ਜ਼ਮੀਨ ਹੈ, ਅਠੱਤਰ ਕਰੋੜ ਦੀ ਜ਼ਮੀਨ ਹੈ, ਬੁਰਜੀਆਂ ਲੱਗ ਚੁੱਕੀਆਂ, ਕਿੱਥੇ ਸਟੇਸ਼ਨ ਬਣਨਾ ਸਾਰੀ ਨਿਸ਼ਾਨਦੇਹੀ ਹੋ ਚੁੱਕੀ ਹੈ। ਰਾਜਪੁਰੇ ਤੋਂ ਨਲਾਸ ਤੱਕ ਲਾਈਨ ਪਹਿਲਾਂ ਹੀ ਹੈਗੀ ਹੈ, ਨਲਾਸ ਤੋਂ ਸਨੇਟਾ ਪਿੰਡ ਹੈ ਆਊਟਸਕਰਟਸ ਮੋਹਾਲੀ ਦੇ, ਉਹ ਸਿਰਫ ਅਠਾਰਾਂ ਸੋਲਾਂ ਕਿਲੋਮੀਟਰ ਦਾ ਜਿਹੜਾ, ਜਿਹੜਾ ਟੋਟਾ ਹੈਗਾ ਉਹ ਬਣਨਾ ਹੈਗਾ। ਉਹਦੇ ਵਾਸਤੇ ਪੰਜਾਬ ਸਰਕਾਰ ਅਠੱਤਰ ਕਰੋੜ ਰੁਪਇਆ ਨਹੀਂ ਦੇ ਰਹੀ, ਜਦਕਿ ਇਸ਼ਤਿਹਾਰਾਂ ਉੱਤੇ ਹਜ਼ਾਰ ਕਰੋੜ ਤੋਂ ਉੱਪਰ ਰੁਪਇਆ ਹੁਣ ਤੱਕ ਲਾ ਚੁੱਕੀ ਹੈਗੀ ਹੈ।
ਡਾਕਟਰ ਸਾਹਿਬ, ਕਾਕੜਾ ਸਾਹਿਬ ਤੇ ਅਟੈਕ ਹੋਇਆ ਉੱਥੇ ਹਲਕਾ ਸਨੌਰ ਦੇ ਵਿੱਚ, ਕੋਈ ਕੇਸ ਦਰਜ ਨਹੀਂ ਹੋਇਆ ਇਹਨਾਂ ਦੇ?
ਜੇ ਹਾਂਜੀ ਨਹੀਂ, ਅਸੀਂ ਅਸੀਂ ਕੰਪਲੇਂਟ ਕੀਤੀ, ਕੱਲ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ ਜੀ, ਰਿਟਨ ਕੰਪਲੇਂਟ ਕੀਤੀ ਹੈ, ਕੱਲ ਬਾਈ ਹੈਂਡ ਵੀ ਕੰਪਲੇਂਟ ਦੇ ਕੇ ਆਏ ਹੈ। ਅਸੀਂ ਦੋ ਦਿਨ ਦੇਖਾਂਗੇ, ਉਸ ਤੋਂ ਬਾਅਦ ਅਸੀਂ ਤਾਂ ਫਿਰ ਇਹਦਾ ਪੱਕਾ- ਹੋਰ ਕੋਈ ਇਹਦਾ ਜਿਹੜੀ ਹੈ ਨਾ ਸੜਕਾਂ ਤੇ ਉਤਰਾਂਗੇ, ਅਸੀਂ ਇਹਦੀ ਐਜੀਟੇਸ਼ਨ ਕਰਾਂਗੇ।